ਹਲ ਹੈ ਕੀਰਤਨ ਦੇ ਚ ਗੁਰੂ ਦੀ ਕਥਾ ਦੇ ਚ ਉਹ ਜੋ ਪਾਠ ਹੋ ਰਿਹਾ ਜਿਸ ਬਾਣੀ ਦਾ ਇਤਨੀ ਉੱਚੀ ਇਤਨੀ ਉੱਚੀ ਸਿਰ ਦੇ ਉੱਪਰੋਂ ਲੰਘਦੀ ਹੁਣ ਜਿੰਨੇ ਸਿਰ ਤੱਕ ਮੈਂ ਆਪਣਾ ਸਿਰ ਉੱਚਾ ਨਾ ਕਰਾਂ ਤੇ ਸਿਰ ਉੱਚਾ ਕਰਨਾ ਕੀ ਹੈ ਸਰੋਤ ਉੱਚੀ ਕਰਨੀ ਸੁਣਨਾ ਸੁਣਨ ਦੇ ਚ ਬੜੀ ਪਰਬਲ ਲਗਨ ਹੋਵੇ ਪੂਰਾ ਧਿਆਨ ਹੋਵੇ ਅਰਥ ਨਹੀਂ ਆਉਂਦੇ ਕੋਈ ਗੱਲ ਨਹੀਂ। ਔਰ ਜਿਨ੍ਹਾਂ ਨੂੰ ਅਰਥ ਆਉਂਦੇ ਨੇ ਉਹ ਕਿਹੜੇ ਬ੍ਰह्मज्ञानी ਬਣ ਗਏ ਨੇ ਚੱਕਰ 'ਚ ਨਾ ਪੈਣਾ। ਬੜੇ-ਬੜੇ ਟਿੱਕਾਕਾਰ ਮੌਜੂਦ ਨੇ। ਬੜੇ-ਬੜੇ ਵਿਆਖਿਆਕਾਰ ਮੌਜੂਦ ਨੇ। ਕਮ ਸੇ ਕਮ ਜਪਜੀ ਦੇ ਤੇ 100 ਟੀਕੇ ਮਿਲ ਜਾਣਗੇ। 100 ਵਿਦਵਾਨਾਂ ਦੇ ਟੀਕੇ। ਬਾਕੀ ਬਾਣੀਆਂ ਦੇ ਤੇ ਸੈਂਕੜੇ ਵਿਦਵਾਨਾਂ ਨੇ ਟੀਕੇ ਲਿਖੇ ਨੇ। ਹਜ਼ਾਰਾਂ ਗੁਣੇ ਗੈਨੇ ਅਰਥ ਬੋਧ ਦੇ ਗਿਆਤਾ ਨੇ। ਨਹੀਂ ਆਉਂਦੇ ਅਰਥ ਤੇ ਨਹੀਂ ਆਉਂਦੇ ਮੇਰੇ ਸਾਹਮਣੇ ਕਿਸੇ ਨੇ ਪਾਣੀ ਰੱਖਿਆ ਇੱਕ ਸੈਂਟਿਸਟ ਜਾਣਦਾ ਹੈ ਪਾਣੀ ਕੀ ਹੈ ਵਾਸਤਵ ਇਸ ਦੀ ਬਣਤਰ ਕੀ ਹੈ ਪਰ ਮੈਂ ਨਹੀਂ ਜਾਣਦਾ ਮੈਨੂੰ ਨਹੀਂ ਪਤਾ ਪਰ ਮੈਨੂੰ ਪਿਆਸ ਲੱਗੀ ਹੈ ਅਗਰ ਮੈਂ ਪਾਣੀ ਪੀ ਲਵਾਂ ਮੇਰੀ ਪਿਆਸ ਤੇ ਬੁੱਝ ਜਾਏਗੀ ਮੈਨੂੰ ਇਹ ਪੁੱਛਣ ਦੀ ਲੋੜ ਨਹੀਂ ਕਿ ਕਿਹੜੇ ਦਰਿਆ ਦਾ ਪਾਣੀ ਹੈ ਕਿਹੜੇ ਸਰੋਵਰ ਦਾ ਪਾਣੀ ਹੈ ਕਿੱਥੋਂ ਲਿਆ ਗਿਆ ਕਿੱਥੋਂ ਆਇਆ ਕਿੱਥੋਂ ਵਰਿਆ ਗਿਆ ਕਿਸ ਤਰ੍ਹਾਂ ਇਹ ਘਰਾਂ ਚ ਪਹੁੰਚਿਆ ਇਸ ਸਾਰੀ ਲੰਬੀ ਚੌੜੀ ਵਿਆਖਿਆ ਦੇ ਮੈਨੂੰ ਲੋੜ ਨਹੀਂ ਪੈਂਦੇ ਆ ਮੇਰੀ ਪਿਆਸ ਮਿਟ ਜਾਣੀ ਪਤਾ ਨਹੀਂ ਇਸ ਤੇ ਹੁਣ ਬਰੋਸਾ ਬੱਜੇਗਾ ਤੁਹਾਡਾ ਕਿ ਨਹੀਂ ਨਹੀਂ ਆਉਂਦੇ ਅਰਥ ਤਾਂ ਵੀ ਨਾ ਆਉਣ ਗੁਰਬਾਣੀ ਦਾ ਪਾਠ ਮਨ ਨੂੰ ਸਕੂਨ ਦੇਵੇਗਾ ਸ਼ਾਂਤੀ ਦੇਵੇਗਾ ਨਹੀਂ ਆਉਂਦੇ ਅਰਥ ਤੇ ਨਾਉਣ ਗੁਰਬਾਣੀ ਦਾ ਪਾਠ ਰੋਸ਼ਨੀ ਦੇਵੇਗਾ ਚਾਨਣਾ ਕਰੇਗਾ ਦੀਵਾ ਬਲੇ ਅੰਧੇਰਾ ਜਾਏ ਵੇਦ ਪਾਠ ਮਤ ਪਾਪਾਂ ਖਾਏ ਪਾਪਾਂ ਦੀ ਮਤ ਨੂੰ ਗਿਆਨ ਦੇ ਗ੍ਰੰਥ ਜੋ ਨੇ ਉਹਨਾਂ ਦਾ ਪਾਠ ਖਾ ਜਾਂਦਾ ਹੈ ਵੇਦ ਤੋਂ ਮੁਰਾਦ ਗਿਆਨ ਜਿਨ੍ਹਾਂ ਧਰਮ ਗ੍ਰੰਥਾਂ ਵਿੱਚ ਪ੍ਰਮਾਤਮਾ ਦਾ ਗਿਆਨ ਹੈ ਉਸ ਦਾ ਪਾਠ ਕੀਤੇਆਂ ਪਾਪ ਦੀ ਮਤ ਉਹ ਪਾਟ ਖਾ ਜਾਂਦਾ ਹੈ ਇਸ ਤਰ੍ਹਾਂ ਜਿਵੇਂ ਦੀਵਾ ਜਲੇ ਤੇ ਜਲਦਾ ਹੋਇਆ ਦੀਵਾ ਅੰਧੇਰੇ ਨੂੰ ਖਾ ਜਾਂਦਾ ਹੈ ਅੰਧੇਰਾ ਮਿਟ ਜਾਂਦਾ ਹੈ ਮਿਟ ਜਾਂਦੇ ਨੇ ਪਾਪ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਵਿੱਚ ਇੱਕ ਐਸਾ ਪੁਰਸ਼ ਪੇਸ਼ ਕੀਤਾ ਗਿਆ ਜਿਹਦੇ ਬਾਰੇ ਉਸਦੇ ਰਿਸ਼ਤੇਦਾਰ ਕਹਿਣ ਪਾਤਸ਼ਾਹ ਇਸ ਨੂੰ ਤੇ ਪ੍ਰੇਤ ਚੰਬੜੇ ਨੇ ਬਹੁਤ ਚੰਬੜੇ ਸਾਰੇ ਘਰ ਨੂੰ ਪਰੇਸ਼ਾਨ ਕਰਦਾ ਹੈ ਤੁਸੀਂ ਕੁਝ ਬਖਸ਼ਿਸ਼ ਕਰੋ ਰਹਿਮਤ ਕਰੋ ਇਸ ਸੰਬੰਧ ਵਿੱਚ ਮੈਂ ਲੰਬੀਆਂ ਛੋੜੀਆਂ ਵਿਚਾਰਾਂ ਲਿਖਤੀ ਰੂਪ ਵਿੱਚ ਵੀ ਦਰਜ ਕੀਤੀਆਂ ਨੇ ਔਰ ਇਸ ਸੰਬੰਧ ਵਿੱਚ ਮੈਂ ਕੁਝ ਟੇਪਾਂ ਵੀ ਰਿਕਾਰਡ ਕਰਾਈਆਂ ਸਨ ਕਈ ਕੋਟ ਜਕ ਕਿਨਰ ਪਿਸਾਚ ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ ਚ ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹੂੰ ਜਛ ਗੰਧਰਵ ਉਰਗ ਕਹੂੰ ਵਿਦਿਆਧਰ ਕਹੂੰ ਭੈ ਕਨਰ ਪਿਸਾਚ ਕਹੂੰ ਬ੍ਰੇਤ ਗੁਰੂ ਗੋਬਿੰਦ ਸਿੰਘ ਏ ਪ੍ਰਭੂ ਮੈਂ ਤੇਰੀ ਕਾਇਨਾਤ ਵਿਚ ਦੇਖਦਾ ਕੀ ਕਿਦਰੇ ਤੇ ਦੇਵਤੇ ਨੇ ਗੰਧਰਵ ਨੇ ਕਿ ਨਰ ਨੇ ਬਹੁਤ ਸੋਹਣੇ ਵਜੰਤਰੀ ਨੇ ਪਰ ਕਿਦਰੇ ਭੂਤ ਪ੍ਰੇਤ ਤੇ ਪਿਸ਼ਾਚ ਨੇ ਭਟਕਦੀਆਂ ਆਤਮਾਵਾਂ ਨੇ ਦੁਖਿਤ ਆਤਮਾਵਾਂ ਨੇ ਮੇਲੀਆਂ ਰੂਹਾਂ ਨੇ ਪਰਵਾਰਿਕ ਜੀਵਨ ਇਤਨਾ ਸਰੀਰਕ ਹੋ ਗਿਆ ਹੈ ਅਧਿਆਤਮਿਕ ਰੂਹਾਨੀ ਰੂਹਾਂ ਦਾ ਜਨਮ ਹੀ ਔਖਾ ਹੋ ਗਿਆ ਪਰਵਾਰਿਕ ਜੀਵਨ ਜਦ ਰੋਹਾਨੀ ਸੀ ਤੋ ਦੇਵਤਿਆਂ ਦਾ ਆਗਮਨ ਹੋ ਰਿਹਾ ਸੀ ਦੇਵਤੇ ਆਪ ਪੈਦਾ ਹੁੰਦੇ ਸਨ ਭਾਰਤ ਦੇ ਤੇ ਗਿਣਤੀ ਕਰਦੇ ਗਏ 33 ਸ੍ਰੇਵ ਦੇਵਤਿਆਂ ਤੱਕ ਗਲ ਮੁਕਾਈ 인ਦਰ ਦੇਵਤਾ ਹੈ ਇਸ ਚਕਰ ਚਨਾ ਪਹਿਣਾ ਕੋਈ ਆਸਮਾਨ ਤੇ ਬੈਠਾ ਸੀ 인ਦਰ ਨਹੀਂ ਜ਼ਮੀਨ ਦੇ ਮਨੁੱਖ ਸਨ ਪਰ ਗਿਆਨ ਸੀ ਤੋ ਦੇਵਤੇ ਸਨ ਵਿਸ਼ਨੂ ਦੇਵਤਾ ਹੈ ਸ਼ਿਵ ਜੀ ਦੇਵਤਾ ਹੈ ਸੁਰਸਤੀ ਦੇਵੀ ਹੈ ਬ੍ਰਹਮਾ ਦੇਵਤਾ ਇਸ ਤਰੀਕੇ ਨਾਲ ਗਿਣਤੀ ਕਰਦੇ ਗਏ ਮੈਂ ਫਿਰ ਅਰਜ਼ ਕਰਾਂ ਦੇਵਤੇ ਦੇ ਅਖਰੀ ਅਰਥ ਨੇ ਜਿੱਥੇ ਦੀਵਾ ਜਲ ਗਿਆ ਗਿਆਨ ਪ੍ਰਕਾਸ਼ ਹੋ ਗਿਆ ਚਾਨਣਾ ਹੋ ਗਿਆ ਪ੍ਰਕਾਸ਼ ਹੋ ਗਿਆ ਇਸ ਤਰ੍ਹਾਂ ਦੇ ਗਿਆਨੀ ਪੁਰਸ਼ ਘਰ ਘਰ ਵਿੱਚ ਪੈਦਾ ਹੋ ਰਹੇ ਸਨ ਪਰਿਵਾਰਿਕ ਜੀਵਨ ਬੜਾ ਰੂਹਾਨੀ ਸੀ ਰੂਹਾਨੀ ਰੂਹਾਂ ਜਨਮ ਲੈ ਰਹੀਆਂ ਸਨ ਪਰਵਾਰਿਕ ਜੀਵਨ ਜਿਸ ਦਿਨ ਦਾ ਸਿਰਫ ਸਰੀਰਕ ਹੀ ਰਹਿ ਗਿਆ ਰੂਹਾਨੀ ਨਹੀਂ ਤਾਂ ਹੁਣ ਉਹ ਰੂਹਾਂ ਜਨਮ ਲੈ ਰਹੀਆਂ ਨੇ ਜਿਨ੍ਹਾਂ ਨੂੰ ਗੁਰਬਾਣੀ ਚ ਭੂਤ ਪ੍ਰੇਤ ਇਸਹਾ ਚਾਹਤੇ ਹੈ ਇਹ ਵੀ ਮੈਂ ਅਰਜ਼ ਕਰਦੇ ਹਾਂ ਤਾਂ ਹੁਣ ਰੂਹਾਨੀ ਰੂਹਾਂ ਤੇ ਤਰਸਦੀਆਂ ਗੁਰਬਾਣੀ ਕਹਿ ਰਹੀ ਏ ਇਸ ਦੇ ਈ ਕੋ ਸਿਮਰੈ ਦੇ ਦੇਵਤੇ ਤਰਸਦੇ ਪੈਣੇ ਇਸ ਦੇ ਹੀ ਵਾਸਤੇ ਬਈ ਜਿਹੜੀ ਰਹਿੰਦੀ ਹੈ ਕੋਈ ਥੋੜੀ ਜੀਆਂ ਸਾਧਨਾ ਬੰਦਗੀ ਦੇਵ ਨੂੰ ਰੂਹਾਨੀ ਰੂਹਾਨੀ ਰੂਹਤ ਮੁਰਾਦ 100 ਮੀਲ ਦੀ ਅਗਰਵਾਟ ਹੈ ਤਾਂ 90 ਮੀਲ ਉਹਨਾਂ ਨੇ ਤੈਕਟ ਕਰ ਲਈਏ ਸਿਰਫ 10 ਮੀਲ ਰਹਿਂਦੀ ਹੈ ਪਿਛਲੀ ਜ਼ਿੰਦਗੀ ਨੇ ਸਾਥ ਨਹੀਂ ਦਿੱਤਾ ਸੀ 10 ਮੀਲ ਟੁਕੜਾ ਰਹਿ ਗਿਆ ਸੀ ਉਸ 10 ਮੀਲ ਨੂੰ ਤੈਅ ਕਰਨ ਵਾਸਤੇ ਮਨੁੱਖਾ ਜਨਮ ਚਾਹੀਦਾ ਹੈ ਤੋ ਹੁਣ ਕਿਸੇ ਰੂਹਾਨੀ ਮਾਂ ਦੇ ਰਾਹੀਂ ਰੂਹਾਨੀ ਰੂ ਦਾ ਜਨਮ ਹੋ ਸਕਦਾ ਹੈ ਕਿਸੇ ਰੂਹਾਨੀ ਪਿਤਾ ਦੇ ਰਾਹੀਂ ਔਰ ਅਕਸਰ ਰੂਹਾਨੀ ਮਾਂ 90% ਜ਼ਿੰਮੇਵਾਰ ਮਾਂ ਹੈ 10% ਜ਼ਿੰਮੇਵਾਰ ਪਿਤਾ ਗੁਰਵਾਣੀ ਵੀ ਮਾਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਕਵੀ ਤુલਸੀ ਨੇ ਵੀ ਮਾਤਾ ਨੂੰ ਜ਼ਿੰਮੇਵਾਰ ਠਹਿਰਾਇਆ ਉਪਨਿਸ਼ਦਾਂ ਦੇ ઋષਿ ਵੀ ਮਾਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਇਹ ਵੀ ਮੈਂ ਅਰਜ਼ ਕਰਦੇ ਹਾਂ ਕੁਛ ਨਹੀਂ ਸੀ ਪ੍ਰਹਿਲਾਦ ਦਾ ਪਿਤਾ ਦੁਸ਼ਟ ਸੀ ਅਰਨਾਕਸ਼ ਮਾਂ ਸਵਾਸ ਸਵਾਸ ਨਾਮ ਜਪਣ ਵਾਲੀ ਸੀ ਇਹ ਵੀ ਮੈਰਸ ਕਰਦੇ ਹਾਂ ਕੁਛ ਨਹੀਂ ਸੀ ਧਰੂ ਦਾ ਪਿਤਾ ਸਾਰੀ ਪ੍ਰੇਰਣਾ ਮਾਂ ਨੇ ਦਿੱਤੀ ਪਰਮੇਸ਼ਰ ਆਰਾਧਿਏ ਜਿੱਦੋਂ ਹੋਈਏ ਫਤਤ ਕੋ ਨਹੀਂ ਥਾ ਫਰੀਦ ਦਾ ਤੇ ਪਿਤਾ ਹੀ ਗੁਜ਼ਰ ਗਿਆ ਅਸ਼ੀਸ਼ ਯਤਿਮ ਸੰ ਸਾਰੀ ਪ੍ਰੇਰਣਾ ਹੀ ਮਾਂ ਤੋਂ ਮਿਲੇਗੀ ਬਾਬੇ ਫਰੀਦ ਨਾਲ ਖੁਦਾ ਦੇ ਮਾਰਗ ਤੇ ਤੋਰੇ ਹੀ ਮਾਣੇ ਇਹ ਵੀ ਮਾਰਜ ਕਰਾਂ ਬੱਚੇ ਦੇ ਵਿੱਚ 90% ਦੀ ਮਾਂ ਬੋਲਦੀ ਹੈ ਇਹ ਹੀ ਕਾਰਨ ਹੈ ಏਸ਼ੀਆ ਦੇ ਵਿੱਚ ਬੱਚਾ ਮਾੜਾ ਹੈ ਗਾਲ ਮਾਂ ਨੂੰ ਕੱਢਦੇ ਨੇ ਹੈਰਾਨਗੇ ਸਮੁੱਚੇ ಏਸ਼ੀਆ 'ਚ ਪਹਿਲੇ ਤੇ ਮੈਂ ਸਮਝਦਾ ਸੀ ਸਿਰਫ ਹਿੰਦੁਸਤਾਨ ਦੇ ਵਿੱਚ ਨਹੀਂ ಏਸ਼ੀਆ ਦੇ ਬਾਕੀ ਦੇਸ਼ਾਂ 'ਚ ਵੀ ਗਾਲ ਮਾਂ ਨੂੰ ਕੱਢਦੇ ਨੇ ਹੈਰਾਨਗੀ ਕਸੂਰ ਬੱਚੇ ਨੇ ਕੀਤਾ ਹੈ ਦੁਸ਼ਟ ਬੱਚਾ ਹੈ ਗਾਲ ਮਾਣੋ ਔਰ ਬੱਚਾ ਮਹਾਨ ਹੈ ਤੋ ਗੁਰਬਾਣੀ ਧਨ ਧਨ ਵੀ ਮਾਣੋ ਕਹਿੰਦੀ ਹੈ ਤਿੰਨ ਧਨ ਜਣੇ ਦੀ ਮਾ ਆਏ ਸਫਲ ਸੇ ਪੂਜਣ ਯੋਗ ਹੈ ਏ ਮਾ ਧਨਤਾ ਦੇ ਯੋਗ ਹੈ ਏ ਮਾ ਜੇਸ ਨੇ ਉਸ ਬੱਚੇ ਨੂੰ ਜਨਮ ਦਿੱਤਾ ਜਿਸ ਦਾ ਆਉਣਾ ਜਗਤ ਤੇ ਸਫਲ ਹੋਇਆ ਹੈ ਪੂਜਣਯੋਗ ਮਹਾਨ ਹੈ ਜੀਵਨ ਜਦ ਰੂਹਾਨੀ ਸੀ ਦੇਵਤਿਆਂ ਦਾ ਜਨਮ ਆਮ ਹੋ ਰਿਹਾ ਸੀ ਔਰ ਮਲੇਨ ਰੂਹਾਂ ਉਡੇਕਦੀਆਂ ਰਹਿੰਦੀਆਂ ਸਨ ਥੋੜੀਆਂ ਆਉਂਦੀਆਂ ਸਨ ਥੋੜਿਆਂ ਨੂੰ ਜਨਮ ਮਿਲਦਾ ਸੀ ਮੌਕਾ ਪਰਵਾਹਰਕ ਜੀਵਨ ਜਿਸ ਦਿਨ ਦਾ ਸਰੀਰਕ ਹੋ ਗਿਆ ਤੋ ਰੂਹਾਨੀ ਰੂਹਾਂ ਤੇ ਟਾਵਾਂ ਟਾਵਾਂ ਜਨਮ ਲੈਂਦੀਆਂ ਨ ਭੂਤ ਪ੍ਰੇਤ ਜਨਮ ਲੈ ਰਹੇ ਨੇ ਇਤਨੇ ਸ਼ਬਦ ਮੈਂ ਆਖੇ ਨੇ ਹੋ ਸਕਦਾ ਹੈ ਦਿਲ ਚੁਬਵੇਂ ਆਵਨ ਪਰ ਮੈਂ ਗੁਰੂ ਨਾਨਕ ਦਾ ਸ਼ਬਦ ਅੱਗੇ ਸਾਹਮਣੇ ਕਰ ਦੇਵਾਂ ਸਿਰਫ ਆਪਣੇ ਬਚਾਓ ਲਈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ ਕੱਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਪੁੱਤ ਜਨੂਰਾ ਧੀ ਜਨਉਰੀ ਜੋ ਰੂਹ ਜਿੰਨਾ ਦਾ ਸਿਕਦਾਰ ਕਲਯੁਗ ਦੇਚ ਪੈਦਾ ਹੋ ਰੈਨ ਕੌਣ ਜਿੰਨ ਬੋਤ ਪੁੱਤਰ ਪੈਦਾ ਹੋ ਰੈਨ ਕੌਣ ਜਿੰਨ ਬੋਤ ਧੀਆ ਪੈਦਾ ਹੋ ਰੀਨ ਕੌਣ ਜਿੰਨ ਬੋਤ ਗੁਰੂ ਨਾਮਿਕ ਕੰਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਪੁੱਤ ਜਨੋਰਾ ਧੀ ਜਨੋਰੀ ਜੋ ਰੂਹ ਜਿੰਨਾ ਦਾ ਸਿਕਦਾਰ ਏ ਵੀ ਗੁਰਨਾਣੇ ਕੋਲ ਪੁੱਛ ਲਈਏ ਪਾਤਸ਼ਾਹ ਐਸਾ ਕਿਉਂ ਐਸਾ ਕਿਉਂ ਹੋ ਰਿਹਾ ਹੈ ਜਿੰਨ ਬਹੁਤੀ ਕਿਉਂ ਪੈਦਾ ਹੋ ਰਹੇ ਨੇ ਟੀਚਰਾਂ ਨੂੰ ਮਾਰ ਪੈ ਰਹੀ ਹੈ ਪ੍ਰੋਫੈਸਰ ਗਾਲਾਂ ਕਾਂਦੇ ਨੇ ਚਾਕੂ ਚੂਰੀ ਪਿਸਟਲ ਲੈ ਕੇ ਵਿਦਿਆਰਥੀ ਪੜਨ ਲਈ ਜਾਂਦੇ ਨੇ ਕਲਮ ਲੈ ਕੇ ਨਹੀਂ ਮਾਰਨ ਦੀ ਭਾਵਨਾ ਲੈ ਕੇ ਸਕੂਲ ਪਹੁੰਚ ਜਾਂਦੇ ਨੇ ਫਰਨੀਚਰ ਤੋੜਨ ਲਈ ਕਾਲਜ ਪਹੁੰਚ ਜਾਂਦੇ ਨੇ ਅੱਗਾ ਲਾਣ ਵਾਸਤੇ ਲੋਕੀ ਸਕੂਲਾਂ ਦੇ ਜਾਂਦੇ ਪੈਣ ਬੱਚੇ ਹੈਰਾਨਗੀ ਦੀ ਗੱਲ ਹੈ। ਕਿਆ ਸਕੂਲ ਤੇ ਕਾਲਜ ਇਸ ਲਈ ਸਨ? ਕੱਲੀ ਅੰਦਰ ਨਾਨਕਾ ਜਿੰਨਾ ਦਾ ਅਵਤਾਰ ਨਾ ਮਾਂ ਦੇ ਕਾਬੂ ਔਲਾਦ ਨਾ ਪਿਤਾ ਦੇ। ਨਾ ਅਧਿਆਪਕ ਦੇ। ਬੇਮੁਹਾਰੀ ਜ਼ਿੰਦਗੀ ਆਪੋ ਦਾ ਪੀ ਜੀਵਨ। ਐਸਾ ਕਿਉਂ ਇਸ ਤਰ੍ਹਾਂ ਦੀ ਔਲਾਦ ਕਿਉਂ ਤਾਂ ਉਸ ਦਾ ਕਾਰਨ ਵੀ ਗੁਰੂ ਨਾਨਕ ਦਸਦੇ ਨੇ ਬੜਾ ਸੋਹਣਾ ਮੇਰੇ ਪਾਤਸ਼ਾਹ ਕਹਿੰਦੇ ਨੇ ਰੰਨਾ ਹੋਈਆ ਬੋਦੀਆ ਪੁਰਖ ਹੋਏ ਸਈਆ ਧੰਨ ਗੁਰੂ ਨਾਨਕ ਦੇ ਬੋਲੇ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ ਰੰਨਾ ਹੋਈਆ ਬੋਦੀਆ ਪੁਰਖ ਹੋਏ ਸਿਆਦ ਸील ਸੰਜਮ ਸੁੱਚ ਬੰਨੀ ਖਾਣਾ ਖਾਜ ਅਖਾਜ ਸ਼ਰਮ ਗਈ ਘਰ ਆਪਣੇ ਪਤ ਉਠ ਚੱਲੀ ਨਾਲ ਮੈਂ ਪੜ ਰਿਆ ਸੀ ਬਾਬਾ ਆਦਮ ਦੀ ਕਥਾ ਇਸਲਾਮ ਇਸਾਈਤ ਯਹੂਦੀ 파르시 ਕਰੀਬਨ ਕਰੀਬਨ ਮਨੁੱਖਤਾ ਦੀ ਗੱਲ ਬਾਬੇ ਆਦਮ ਤੋਂ ਸ਼ੁਰੂ ਕਰਦੇ ਨੇ ਕੱਲਾ ਬਾਬਾ ਆਦਮ ਉਸ ਨੂੰ ਸਵਰਗ ਦੇ ਚੋਂ ਧੱਕਲ ਦਿੱਤਾ ਗਿਆ زمین تے بھیجیا خدا نے کیونکہ خدا دی اگیا دی اس نے العنگنا کیتی اونوں स्वर्ग چوں کڈ دتا گیا کہانی انہاں دی سمجھان دا ڈھنگ پیچوکر وچ جو کچھ ہو سکدا ہے تَتھ او بھی جو ہے سمجھن والے نے پر مختصر میں عرض کراں پھر بابا آدم کلے تو کہندے نے بابے آدم دی پسلی تان ایب بنائی عورت بنائی ਇਸਤਰੀ ਬਣਾਈ ਇਹ ਦੋ ਬਣੇ ਸਮਝ ਪਈ ਜੋ ਇਹਨਾਂ ਦੋਹਾਂ ਨੂੰ ਆਈ ਇੱਕ ਦਿਨ ਕਿ ਪਸ਼ੂ ਨੰਗੇ ਨੇ ਅਸੀਂ ਵੀ ਨੰਗੇ ਇਹ ਸਮਝ ਆਈ ਇਹ ਜੋ ਚਾਰ ਕਿਤਾਬਾਂ ਨੇ ਅਰਬ ਦੇਸ਼ ਦੇ ਵਿੱਚ ਮਿਡਲ ਈਸਟ ਦੇ ਵਿੱਚ ਪੈਦਾ ਹੋਏ ਧਰਮ ਆਂ ਦੀਆਂ ਚਾਹੋ ਯਹੂਦੀ ਨੇ ਪਾਰਸੀ ਨੇ ਇਸਲਾਮ ਹੈ ਇਸਾਈਅਤ ਹੈ ਬਾਬੇ ਆਦਮ ਤੋਂ ਸ਼ੁਰੂ ਹੁੰਦੇ ਨੇ ਇਵ ਤੋਂ ਸ਼ੁਰੂ ਹੁੰਦੇ ਨੇ ਇਹਨਾਂ ਨੂੰ ਖਿਆਲ ਆਇਆ ਪੰਛੀ ਨੰਗੇ ਨੇ ਪਸ਼ੂ ਨੰਗੇ ਨੇ ਅਸੀਂ ਵੀ ਨੰਗੇ ਆ ਨਗਨਤਾ ਦਾ ਖਿਆਲ ਆਇਆ ਦਰਖਤਾਂ ਦੇ ਪਤਿਆਂ ਨਾਲ ਤਨ ਢਕਿਆ ਪਹਿਲੀ ਸਮਝ ਇੱਥੋਂ ਚਲੀ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਵਿਸਮਾਦ ਨਾਂਗੇ ਫਿਰੇ ਜਨ ਮਨੁੱਖ ਦੇ ਅੰਦਰ ਸ਼ਰਮ ਪੈਦਾ ਹੋਈ ਉਸਨੇ ਢਕਿਆ ਆਪਣਾ ਤਨ ਢਕਿਆ ਪਰ हे ਪ੍ਰਭੂ ਤੇਰੀ ਕਾਇਨਾਤ ਵਿੱਚ ਮੈਂ ਦੇਖਦਾ ਪਸ਼ੂਆਂ ਨੂੰ ਚੁੱਕੇ ਸਮਝ ਲਈ ਤਾਂ ਸ਼ਰਮ ਵੀ ਨਹੀਂ ਨਾ ਸਮਝੀ ਬੇਸ਼ਰਮੀ ਹੈ ਸਮਝ ਸ਼ਰਮ ਹੈ ਉਸਤਾਖੀ ਮਾਫ ਨਾ ਸਮਝੀ ਬੇਸ਼ਰਮੀ ਹੈ ਬੇਸ਼ਰਮੀ ਨਾ ਸਮਝੀ ਹੈ ਸ਼ਰਮ ਅਕਲ ਹੈ ਸਮਝ ਸ਼ਰਮ ਹੈ ਇਸ ਨੂੰ ਇਸ ਤਰ੍ਹਾਂ ਲੈਣਾ ਸਮਝ ਸ਼ਰਮ ਹੈ ਸਮਝ ਆਈ ਸ਼ਰਮ ਆਈ ਅਸੀਂ ਨਗ ਨ ਇਹ ਸਮਝ ਪਸ਼ੂਮਕੁਲ ਨਹੀਂ ਹੈ ਵਿਸਮਾਦ ਨੰਗੇ ਫਿਰੇ ਜੰਤ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ हे ਪ੍ਰਭੂ ਪਸ਼ੂ ਤੇ ਜੇ ਵੀ ਨੰਗੇ ਨੰਗੇ ਗੰਮਰੇ ਭਾਉ ਪਸ਼ੂ ਵੀ ਕਿਸੇ ਦਿਨ ਮਨੁੱਖ ਬਣਨਗੇ ਇਹਨਾਂ ਦੇ ਅੰਦਰ ਵੀ ਸ਼ਰਮ ਦਾ ਮਾਦਾ ਪੈਦਾ ਹੋ ਸਕਦਾ ਤੇ ਵੀ ਆਪਣਾ ਧੰਨ ਢਕਣ ਗਏ ਪਰ ਸਹਿਬ ਕਹਿੰਦੇ ਨੇ ਹੁਣ ਪਸ਼ੂਆਂ ਦੀ ਤਰ੍ਹਾਂ ਮਨੁੱਖ ਵੀ ਇਤਨਾ ਨਾ ਸਮਝ ਹੋ ਗਿਆ ਤੇ ਨਾ ਸਮਝੀ ਜਨਮ ਦੇਂਦੀ ਏ ਬੇਸ਼ਰਮੀਨ ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਿਆਦ ਸੇਲ ਸੰਜਮ ਸੁੱਚ ਬਣਨੇ ਖਾਣਾ ਖਾਜ ਆਕਾਜ ਸ਼ਰਮ ਗਈ ਘਰ ਆਪਣੇ ਪਤ ਉੱਠ ਚੱਲੀ ਨਾਲ ਨਾਨਕ ਸੱਚਾ ਏਕ ਹੈ ਔਰ ਨਾ ਸੱਚ ਆ ਬਾਦੂ ਮਹਾਰਾਜ ਕਹਿੰਦੇ ਨੇ ਇਸਤਰੀ ਇਤਨੀ ਚੰਚਲ ਹੋ ਗਈ ਉਸ ਸਰੀਰ ਦੀ ਨਮਾਇਸ਼ ਦੇ ਜੁਟ ਗਈ ਉਸ ਦਾ ਸਾਰਾ ਸਮਾਂ ਉਸ ਦੀ ਸਾਰੀ ਸੋਚਣੀ ਸਰੀਰ ਦੀ ਨਮਾਇਸ਼ ਪੁਰਖ ਹੋਏ ਸਿਆਦ ਥੋੜੇ ਬਹੁਤ ਜੋ ਫਾਰਸੀ ਜਾਣਦੇ ਨੇ ਸਿਆਦ ਦੇ ਅਰਥ ਸਮਝਦੇ ਹੋਣਗੇ ਸਿਆਦ ਕਹਿੰਦੇ ਨੇ ਸ਼ਿਕਾਰੀ ਨੂੰ जालम शिकारी दुष्ट शिकारी पुरुष की यह शिकारी है, स्त्री की यह चंचल हो गई दोहे ना समझ हो गए तो दोहां कुल बेशर्मी एक चंचल हो गई एक शिकारी हो गया गुरु नानक ਰੰਨਾ ਹੋਈਆਂ ਬੋਧੀਆਂ ਮੈਂ ਫਿਰ ਅਰਸ਼ ਕਰਮੇ ਗਰਸਤੀਆਂ ਬਾਲ ਬੱਚੇ ਦਾ ਆਦਮੀਆਂ ਕਿਤੇ ਕਿਸੇ ਤੇ ਅਟੈਕ ਬਾਜੀ ਨਹੀਂ ਕਰ ਰਿਆ ਮੈਂ ਕਿਧਰੇ ਹੋਰ ਖਿਆਲ ਨਾ ਲੈ ਲੈਣਾ ਸਤਿਗੁਰੂ ਦੀ ਬਾਣੀ ਆਪ ਨੂੰ ਸਰਵਨ ਕਰਾ ਰਹੀਆਂ ਰੰਨਾ ਹੋਈਆਂ ਬੋਧੀਆਂ ਪੁਰਖ ਹੋਏ ਸਈਆਦ ਸੀਲ ਸੰਜਮ ਸੁੱਚ ਬੰਨੀ ਖਾਣਾ ਖਾਜ ਅਖਾਜ ਸ਼ਰਮ ਗਈ ਘਰ ਆਪਣੇ ਨਹੀਂ ਰਹੀ ਪਤ ਉੱਠ ਚੱਲੀ ਨਾਲ ਲਾਹਨਿਕ ਸੱਚਾ ਏਕ ਹੈ ਅਵਰ ਨ ਸੱਚਾ ਆਵ। ਹੁਣ ਇਸ ਤਰ੍ਹਾਂ ਜਦ ਜ਼ਿੰਦਗੀ ਹੋਵੇ ਇਸਤਰੀ ਤੇ ਪੁਰਸ਼ ਦੀ ਤਾਂ ਫਿਰ ਗੁਰੂ ਨਾਨਕ ਨੇ ਕਹਿੰਦੇ ਜਿੰਨ ਬਹੁਤ ਪੈਦਾ ਹੋਣਗੇ ਔਰ ਕੀ ਪੈਦਾ ਹੋਣਗੇ ਕੱਲੀ ਅੰਦਰ ਨਾਨਕਾ ਜਿੰਨਾ ਦਾ અવਤਾਰ ਮੈਲੀਆਂ ਰੂਹਾਂ ਪੈਦਾ ਹੋਣ ਗਿਆ ਇਸ ਦੇ ਏਕੋ ਸਿਮਰੈ ਦੇਵ ਦੇਵਤੇ ਤੇ ਤਰਸਦੇ ਪੈਣ। ਦੇਵਤਿਆਂ ਦਾ ਜਨਮ ਬੰਦ ਹੋ ਗਿਆ। ਰੋਹਾਨੀ ਰੁਹਾਂ ਕਿਸੇ ਰੋਹਾਨੀ ਮਾਂ ਦੇ ਰਾਹੀ ਆ ਸਕਦੇ ਨੇ ਦਰੂ ਆਇਆ ਰੋਹਾਨੀ ਇਹ ਬੱਚਾ ਆਪਣੀ ਮਾਂ ਦੇ ਰਾਹ ਹੈ ਪ੍ਰਹਿਲਾਦ ਆਇਆ ਰੋਹਾਨੀ ਬੱਚਾ ਆਪਣੀ ਮਾਤਾ ਕਰਕੇ ਬਾਬਾ ਫਰੀਦ ਆਇਆ ਖੁਦਾ ਸ਼ਨਾਸ ਆਪਣੀ ਮਾਂ ਕਰਕੇ ਤਿੰਨ ਧਨ ਜਣੇ ਦੀ ਮਾਉ ਆਏ ਸਫਲ ਸੇ ਅੱਖਾਂ ਖੋਲੀਆਂ ਜਿਸ ਦਿਨ ਸਮਝ ਆਈ ਸੀ ਫਰੀਦ ਨੂੰ ਪਿਤਾ ਤੇ ਹੈ ਹੀ ਨਹੀਂ ਸੀ ਯਤੀਮ ਸੰ ਪਿਤਾ ਚਲਾਣਾ ਕਰ ਗਿਆ ਸੀ ਮਾਣੇ ਵਾਲੇ ਹੈ ਮਾਣੇ ਵੱਡਾ ਕੀਤਾ ਹੈ ਖੁਦਾ ਵਾਲੇ ਪਾਸੇ ਮਾਣੇ ਪੋੜਿਆ ਮਤ੍ਰੇਈ ਮਾਣੇ ਧਰੂ ਨੂੰ ਪਿਤਾ ਦੀ ਗੋਦ ਵਿੱਚ ਉਠਾ ਦਿੱਤਾ ਸੀ ਔਰ ਆਖਿਆ ਸੀ ਪੁੱਲਕੇ ਵੀ ਕਦੀ ਪਿਓ ਦੀ ਗੋਦ ਵਿੱਚ ਬੈਠੇ ਨਾ ਤੇ ਪਿਤਾ ਦੀ ਗੋਦ ਉਸਨੂੰ ਫਿਰ ਨਸੀਬ ਵੀ ਨਹੀਂ ਹੋਈ ਪ੍ਰਮਾਤਮਾ ਦੀ ਗੋਦ ਵਿੱਚ ਬਿਠਾਣ ਦਾ ਸੁਭਾਗ ਧਰੂ ਦੀ ਮਾਂ ਦਾ ਹੈ ਪਰਮੇਸ਼ਰ ਆਰਾ ਦिए ਜਦੋਂ ਹੋਈਏ पतत पुनीतਾ तो खैर مختصر ਜੋ ਹੈ ਮੈਂ ਅਰਜ਼ ਕਰਾਂ ਚੰਗੀਆਂ ਰੋਹਾਨੀ ਰੋਹਾ ਕਿਸੇ ਰੋਹਾਨੀ ਮਾਂ ਦੇ ਰਾਹੀ ਆ ਸਕਦੀ ਹੈ ਸਮਾਜਿਕ ਜੀਵਨ ਇਤਨਾ ਬਰਸ਼ਟ ਹੋ ਗਿਆ ਚੰਗੀਆਂ ਆਤਮਾਵਾਂ ਦਾ ਪੈਦਾ ਹੋਣਾ ਬੰਦ ਹੋ ਗਿਆ ਇਹਹੀ ਕਾਰਨ ਹੈ ਕਿ ਧਰਮ ਵਿਅਰਥ ਦਾ ਕਰਮकांड ਬਣਦਾ ਜਾ ਰਿਹਾ ਹੈ ਸੁੰਨੇ ਹੋ ਗਏ ਚਰਚ ਉਜੜ ਗਈਆਂ ਮਸਜਿਦਾਂ ਨਾਮ ਮਾਤਰ ਰਹਿ ਗਏ ਨੇ ਮੰਦਰ ਸਿਰਫ ਘੜਿਆਲ ਵਜਾ ਰਿਹਾ ਹੈ ਪੁਜਾਰੀ ਇਤਵਾਰ ਵਾਲੇ ਦਿਨ ਮਾੜਾ ਮੋਟਾ ਇਕੱਠ ਗੁਰਦੁਆਰਿਆਂ ਚ ਉਹ ਵੀ ਰੌਣਕ ਜ਼ਿਆਦਾ ਲੰਗਰ ਦੀ ਸੰਗਤ ਦੀ ਰੌਣਕ ਨਹੀਂ ਪੰਗਤ ਦੀ ਰੌਣਕ ਐਸਾ ਜੋ ਹੈ ਦਿਖਾਈ ਦੇ ਰਹੀ ਹੈ ਗਹਿਰਾਈ ਨਹੀਂ ਰਹੀ ਕਿਉਂ ਸੁਣਨਾ ਨਹੀਂ ਸਰੋਤ ਨਹੀਂ ਰਹੀ ਕਾਰਨ ਇਤਨੀ ਉੱਚੀ ਗੱਲ ਹੈ ਇਤਨੀ ਉੱਚੀ ਗੱਲ ਹੈ ਸਿਰ ਦੇ ਉੱਪਰੋਂ ਲੰਘਦੀ ਹੈ ਦੋ ਬੰਦਿਆਂ ਦਾ ਕਦੇ ਹੀ ਤਾਲ ਮਿਲ ਨਹੀਂ ਬੈਠਦਾ ਇਸ ਸਮੇਂ ਇੱਕ ਦਾ ਤੇ ਕਿਸੇ ਦਾ ਤਾਲ ਨਹੀਂ ਬੈਠਿਆ ਸੀ ਪਾਗਲ ਦਾ ਉਸ ਦੀ ਗੱਲ ਪੈਰਾਂ ਦੇ ਥੱਲੋਂ ਲੰਘਦੀ ਹੈ ਔਰ ਸੰਤ ਦੀ ਗੱਲ ਅਵਤਾਰ ਦੀ ਗੱਲ ਸਿਰ ਦੇ ਉੱਪਰੋਂ ਲੰਘਦੀ ਹੈ ਪਾਗਲ ਕਾਬਲੇ ਕਬੂਲ ਨਹੀਂ ਪਾਗਲਖਾਨੇ ਭੇਜਣਾ ਪਏਗਾ ਸੰਤ ਵੀ ਕਾਬਲੇ ਕਬੂਲ ਨਹੀਂ ਤਤੀ ਤਵੀ ਤੇ ਬਿਠਾਣਾ ਪਏਗਾ ਸੂਲੀ ਤੇ ਲਟਕਾਣਾ ਪਏਗਾ ਇਤਨੇ ਉੱਚੀ ਗੱਲ ਕਰਦਾ ਹੈ ਹੰਕਾਰ ਨੂੰ ਝੋਟ ਲੱਗਦੀ ਹੈ ਮਨੁੱਖ ਦੇ ਅਹੰਮ ਨੂੰ ਝੋਟ ਲੱਗਦੀ ਹੈ ਕੋਈ ਕਤਲ ਤੇ ਨਹੀਂ ਕੀਤਾ ਸੀ ਗੁਰੂ ਅਰਜਨ ਦੇਵ ਜੀ ਨੇ ਕੋਈ ਚੋਰੀ ਆਰੀ ਦਾ ਇਲਜ਼ਾਮ ਦੇ ਨਹੀਂ ਕੋਈ ਦੇਸ਼ ਦਰੋਹੀ ਤੇ ਨਹੀਂ ਕੋਈ ਬਗਾਵਤ ਤੇ ਨਹੀਂ ਇਤਨੀ ਉੱਚੀ ਗੱਲ ਇਤਨੀ ਉੱਚੀ ਗੱਲ ਇਕ ਸ਼ੈਨਸ਼ਾਹ ਦੇ ਹੰਕਾਰ ਨੂੰ ਝੋਟ ਲੱਗਦੀ ਸੀ ਔਰ ਕੁਛ ਨਹੀਂ। ਈਸ਼ਾ ਨੇ ਕੋਈ ਅਨਰਥ ਤੇ ਨਹੀਂ ਕੀਤਾ ਸੀ ਸੂਲੀ ਤੇ ਲੜਕਾ ਦਿੱਤੇ ਗਏ। ਇਤਨੀ ਉੱਚੀ ਗੱਲ ਹੰਕਾਰ ਨੂੰ ਝੋਟ ਲੱਗਦੀ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਇਤਨਾ ਹੀ ਕਹਿ ਦੇਣਾ ਕਿ ਮੈਂ ਕਮਜ਼ੋਰ ਦੀ ਬਾਹ ਪਕੜਦਾ। ਤੇ ਜੋ ਲੋਗਾਂ ਦੀਆਂ ਬਾਹਾਂ ਕਟਣ ਵਾਲੇ ਸਨ, ਗਰਦਨਾ ਤੋੜਨ ਵਾਲੇ ਸਨ, ਉਹਨਾਂ ਦੇ ਹੰਕਾਰ ਨੂੰ ਝਟ ਲੱਗੀ ਹੈ। ਇਹ ਬਾਹ ਪਕੜਦੇ ਹਨ। ਇਹੀ ਕਾਰਨ ਪਿੰਜਰੇ 'ਚ ਬੰਦ ਕੀਤਾ ਔਰੰਗਜ਼ੇਬ ਨੇ। ਵੱਡੇ ਤੋਂ ਵੱਡੇ ਦੁਸ਼ਟ ਚੋਰ ਤੇ ਯਾਰ ਨੂੰ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ ਜੋ ਸੰਤ ਮਹਾਪੁਰਸ਼ ਤੇ ਅਵਤਾਰਾਂ ਨੂੰ ਦਿੱਤੀਆਂ ਗਈਆਂ। ਕਾਰਨ ਇੱਕ ਦੀ ਗੱਲ ਇਤਨੀ ਉੱਚੀ ਇਤਨੀ ਉੱਚੀ ਸਿਰ ਦੇ ਉੱਪਰ ਉਲੰਘਦੀ ਹੈ। ਕੰਨ ਥੋੜੇ ਬੰਦਾ ਉੱਚੇ ਕਰੇ ਸਰੋਤ ਉੱਚੀ ਕਰੇ ਤੇ ਸੁਣ ਸਕੇ। ਇੱਕ ਦੀ ਗੱਲ ਇਤਨੀ ਨੀਵੀਂ ਹੈ ਪੈਰਾਂ ਦੇ ਥੱਲੋਂ ਲੰਘਦੀ ਉਸ ਤੇ ਤਰਸ ਆ ਜਾਂਦਾ ਹੈ ਕਿਉਂਕਿ ਹੰਕਾਰ ਨੂੰ ਝੋਟ ਨਹੀਂ ਲੱਗਦੀ ਇੱਕ ਦੀ ਗੱਲ ਬੜੀ ਉੱਚੀ ਹੈ ਅਗਰ ਇਸ ਉੱਚੀ ਗੱਲ ਨੂੰ ਕੋਈ ਆਪਣੀ ਉੱਚੀ ਸਰੋਧ ਦੇ ਨਾਲ ਸੁਣ ਲਵੇ ਤਾਂ ਮਹਾਰਾਜ ਕਹਿੰਦੇ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣਦਿਆਂ ਹੀ ਦੁਖ ਨਾਸ ਹੋ ਜਾਣਗੇ ਸੁਣਦਿਆਂ ਹੀ ਪਾਪ ਨਾਸ ਹੋ ਜਾਣਗੇ ਔਰ ਸੁਣਨ ਨਾਲ ਜੋ ਮਾਨਸਿਕ ਮੰਡਲ ਦੇ ਤਬਦੀਲੀ ਆਵੇਗੀ ਤੇ ਜੋ ਕੁਝ ਗੈਰ ਦੀ ਸ਼ਕਤੀਆਂ ਦੀ ਪ੍ਰਾਪਤੀ ਹੋ ਸਕਦੀ ਹੈ ਇਹਨਾਂ ਚਾਰ ਪੌੜੀਆਂ ਦੇ ਵਿੱਚ ਜਿਸ ਡੰਗ ਨਾਲ ਸਤਿਗੁਰੂ ਨੇ ਖੁਲਾਸਾ ਕੀਤਾ ਹੈ ਤਰਤੀਬ ਅਨਸਾਰ ਮੈਂ ਤੁਹਾਡੇ ਸਾਹਮਣੇ ਕਲ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਜ ਸਮਾਂ ਜ਼ਿਆਦਾ ਨਾ ਲਵਾਂ ਇੱਕ ਸ਼ਬਦ ਗੁਰੂ ਕੇ ਕੀਰਤਨੀਆਂ ਨੇ ਗਾਇਨ ਕਰਨਾ ਹੈ ਆਨੰਦ ਸਾਹਿਬ ਦਾ ਪਾਠ ਹੋ ਕੇ ਸਮਾਪਤੀ ਤੁਸੀਂ ਆਪਣਾ ਮਨ ਬਣਾ ਕੇ ਆਇਓ ਤੇ ਇਸ ਨੂੰ ਫਿਰ ਮੈਂ ਕੱਲ ਤੋਂ ਖੋਲਾਂਗਾ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੂਖ ਪਾਪ ਕਾ ਨਾਸ